ਹਾਂਜੀ, ਸਤਿ ਸ੍ਰੀ ਅਕਾਲ ਜੀ। ਆਪਣੇ ਹੈਰੀ ਬਸਰਾ YouTube channel ਤੇ ਤੁਹਾਡਾ ਸਵਾਗਤ ਹੈ। ਤੇ
ਛੱਡ ਦੇ ਬਾਬਾ।
ਅੱਜ ਪਿੰਡ ਬੁਰਜ ਕੇਲਾ ਵਿੱਚ ਸਰਪੰਚੀ ਦੀ ਜਿੱਤਣ ਦੀ ਖੁਸ਼ੀ 'ਚ ਪ੍ਰੋਗਰਾਮ ਚੱਲ ਰਿਹਾ ਆ, ਤਿਆਰੀਆਂ ਚੱਲ ਰਹੀਆਂ ਸਵੇਰੇ ਸਵੇਰੇ। ਇੱਧਰ ਗੋਰੀਆਂ ਮੇਮਾਂ ਦਾ ਚਹੇਤਾ, ਇੱਧਰ ਆਪਣਾ ਸਰਪੰਚ, ਇੱਧਰ ਬਾਲ ਬੱਚਾ।
ਨਾਲੇ ਇੱਧਰ ਗੱਲ ਸੁਣੀ ਇੱਕ ਮਿੰਟ।
ਤੇ ਇੱਧਰ ਬਾਬਾ ਜੀ।
ਲਾਂਭਾ ਮਿਲਿਆ।
ਹਾਂਜੀ, ਹਾਂਜੀ।
ਇੱਕ ਲਾਂਭਾ ਮਿਲਿਆ ਜਸਕਰਨ ਭਰਾ ਨੂੰ।
ਹੁਣ ਇਹਦੇ ਵਿੱਚ ਨਾ ਦੱਸੀ ਆਪਾਂ, ਵਧੀਆ ਯਾਰ।
ਨਹੀਂ, ਨਹੀਂ, ਦੱਸੀ।
ਨਹੀਂ, ਨਹੀਂ।
ਘਾਟਾ ਬਹੁਤ, ਏਦਾਂ ਨਿਆਣਾ ਬਿਮਾਰ ਹੋ ਜਾਏ, ਖੈਰ ਆ ਜਾਣੀ ਗੱਲ।
ਆਹੋ, ਇੰਨਾ ਕੁ ਦੱਸ ਸਕਦੇ ਹੈਂ। ਇੱਧਰ ਪ੍ਰੋਗਰਾਮ ਚੱਲ ਰਿਹਾ, ਤਿਆਰੀ ਹੋ ਰਹੀ ਆ। ਕਿਹੜੇ ਕਿਹੜੇ ਭਾਜੀ ਪਕੌੜੇ ਕਰਨੇ ਆ?
ਫਿੰਗਰ ਗੋਭੀ।
ਅੱਛਾ, ਪਾਲਕ ਵਾਲੇ ਵੀ?
ਹਾਂ, ਹਾਂ।
ਬਾਬਾ ਜੀ, ਦੁਕਾਨ ਖੋਲ੍ਹਣੀ ਆ ਜਾਂ ਪਕੌੜਿਆਂ ਨੇ ਕੁਛ ਨਹੀਂ ਦੇਣਾ? ਅੱਛਾ, ਸਾਹਮਣੇ ਤਾਂ ਹੈਗੀ ਆ। ਜੇ ਕੋਈ ਚੀਜ਼ ਹੈ ਨਾ ਕਿਸੇ ਪਿੰਡ ਚੋਂ ਨਹੀਂ ਮਿਲਦੀ, ਉਹ ਚੰਨੀ ਬਾਬੇ ਕੋਲੋਂ ਮਿਲਦੀ ਆ।
ਉਹਦਾ ਰੋਕੇ ਆ।
ਬਾਕੀ ਅੱਗੇ ਜੋ ਜੋ ਪ੍ਰੋਗਰਾਮ ਹੋਊਗਾ ਆਪਾਂ ਦਿਖਾਵਾਂਗੇ ਵਲੌਗ ਦੇ ਵਿੱਚ। ਆਹ ਆਪਣੇ ਪਿੰਡ ਦਾ ਗੁਰਦੁਆਰਾ ਆ। ਬਾਬਾ, ਕੀ ਹੋਇਆ?
ਫਾਇਦਾ ਹੋ ਗਿਆ ਤੇਰਾ ਤਾਂ ਹਨਾ ਅੱਜ।
ਫਾਇਦਾ ਕਾਹਦਾ ਭਰਾਵਾ, ਗੁਰਦੁਆਰੇ ਆਏ ਸੇਵਾ ਕਰਨ, ਵਧੀਆ ਹੋ ਗਿਆ, ਬਾਬਿਆਂ ਨੇ ਸੁਣ ਲਈ।
ਕੀ ਚੱਕਰ ਕੀ ਹੋਇਆ?
ਅੱਜ 10 ਦਿਨ ਹੋ ਗਏ ਕਹੀ ਲੱਭਦਿਆਂ ਨੂੰ।
ਹਾਂ, ਉਹ ਬਾਬਾ, ਸਹੀ ਗੱਲ ਐ। ਇਹ ਤਾਂ ਆਂਢ ਗੁਆਂਢ ਕਹੀ ਜਾਂਦੇ, ਆਂਢ ਗੁਆਂਢ ਲੈ ਗਏ।
ਉਹੀ ਤਾਂ ਗੱਲ ਵੀ ਦੱਸ ਤਾਂ ਦੋ ਜੇ ਕਿਤੇ ਇੱਥੇ ਰਹਿ ਗਈ ਆ ਬੰਦਾ।
ਅਨਾਊਂਸਮੈਂਟ ਕਰ ਦੇਵੇ ਬਾਬਾ, ਹਨਾ।
ਉਹੀ ਕਹਿੰਦਾ ਜੇ ਜੱਗ ਗਵਾਚ ਜੇ ਬਾਬਾ ਅਨਾਊਂਸਮੈਂਟ ਕਰ ਦਿੰਦਾ ਵੀ ਭਾਈ ਕਿਸੇ ਦੇ ਜੱਗ ਚ ਲਾ ਕੇ ਦੇ ਜਾਓ।
ਹਾਂ।
ਇਹ ਵੀ ਅਨਾਊਂਸਮੈਂਟ ਕਰਦੇ ਭਾਈ ਕਹੀ ਕਿਸੇ ਦੀ ਰਹਿ ਜਾਓ, ਲੈ ਗਈ ਆ ਤੇ ਘਰ ਨੂੰ ਲੈ ਜਾਓ ਕਿਸੇ ਦੀ ਹੈਗੀ ਤਾਂ।
ਨਹੀਂ ਬਾਬਾ, ਤੂੰ ਆਂਢ ਗੁਆਂਢ ਫਸੀ ਜਾਣਾ ਸੀ।
ਬਾਬਾ ਜੀ, ਦਿਖਾ ਦੋ ਮਾੜਾ ਜਿਹਾ।
ਉਹੀ ਗੱਲ ਐ, ਜੇ ਚੋਰੀ ਕਰਨੀ ਬੰਦਾ ਅੰਦਰ ਹੀ ਰੱਖ ਲਵੇ।
ਵੀ ਜਾਂ ਤੂੰ ਸਾਂਭ ਹੀ ਲਓ ਅੰਦਰ, ਨਿਸ਼ਾਨੀ ਮਿਟਾ ਲਓ ਇਹਦੀ ਕੋਈ।
ਉਹੀ ਗੱਲ ਆ, 500-600 ਦੀ ਕਹੀ ਆ। ਬਾਬਾ ਇਧਰ ਆਂਢ ਗੁਆਂਢ ਲੜੀ ਜਾਂਦਾ।
ਉਹ ਨਹੀਂ ਕਰਦੇ, ਮੈਂ ਇੱਥੇ ਗੁਰਦੁਆਰਾ ਸਾਹਿਬ ਸੀਗਾ।
ਆਹ ਬਾਬੇ ਦਾ ਮੁੰਡਾ ਆ, ਇਹ ਚੱਕ ਕੇ ਲਿਆਇਆ ਖਰਿਆ।
ਨਹੀਂ, ਨਹੀਂ, ਤੇ ਪਿੰਡੇ ਹੀ ਸੀਗੇ, ਉਹ ਸੁਖਮਨੀ ਸਾਹਿਬ ਦਾ ਪਾਠ ਕਰਾਉਣਾ ਸੀ।
ਮੁੰਡਾ ਤਾਂ ਕੈਮਰੇ ਵਿੱਚ ਵੀ ਨਹੀਂ ਆਉਂਦਾ।
ਉਹ ਦੇਖ ਤਾਂ, ਮੁੰਡਾ ਹੀ ਬਾਹਲਾ ਤਗੜਾ ਹੋਇਆ ਆ। ਨਹੀਂ ਬਾਬਾ, ਗਲਤ ਗੱਲ ਆ, ਗੁਰਦੁਆਰੇ ਰਹਿ ਕੇ ਜਦੋਂ ਹੁਣ ਤੁਹਾਡੀ ਚੀਜ਼ ਗਵਾਚਦੀ, ਉਦੋਂ ਅਨਾਊਂਸਮੈਂਟ ਕਰ ਦਿੰਦੇ ਆ। ਹੈਂ? ਬਾਪੂ ਨੇ ਕਿਤੇ, ਬਾਪੂ ਤੇ ਐਵੇਂ ਹੀ ਇਲਜ਼ਾਮ ਲਾਈ ਜਾਂਦਾ ਹੁਣ ਤੂੰ।
ਇਹ ਵੀ ਉਹਨੂੰ ਪੁੱਛਦੇ ਆ ਭਰਾਵਾ ਵੀ ਤੂੰ ਕਾਹਦੀ ਦਿੱਤੀ ਐ?
ਉਹੀ ਤਾਂ ਗੱਲ ਆ।
ਕਹਿੰਦਾ ਬਾਪੂ।
ਨਹੀਂ, ਹੁਣ ਏਦਾਂ ਆ, ਸਰਪੰਚ ਦੇ ਭੋਗ ਦੇ ਵਿੱਚ ਬਾਬੇ ਦਾ 600 ਦਾ ਫਾਇਦਾ ਹੋ ਗਿਆ।
600 ਦਾ ਵੱਧ ਹੋ ਗਿਆ ਭਰਾ।
ਹੈਂ? ਸਮਾਂ ਕਿ 600 ਹੋਰ ਲਾਉਣਾ ਪੈਣਾ ਸੀ ਹੁਣ।
ਗੁਰੂ ਘਰ ਸੇਵਾ ਕੀਤੀ।
ਉਹਦਾ ਡੈਡੀ ਨੇ ਤਾਂ ਗਾਲਾਂ ਕੱਢੀ ਜਾਂਦਾ ਸਵੇਰ ਦਾ।
ਗੁਰੂ ਘਰ ਸੇਵਾ ਕੀਤੀ ਐ। ਚਾਰ ਕਰ ਲਈ ਚੱਲ ਗਏ, ਸੇਵਾ ਕਰ ਲਈ।
ਸੇਵਾ ਕੀਤੀ, ਕੰਮ ਆ ਗਿਆ।
ਆਲੂ ਤਾਂ ਛਿੱਲੇ ਨਹੀਂ ਬਾਬਾ, ਏਦਾਂ ਹੀ ਚੱਲੂ ਪ੍ਰੋਟੀਨ ਹੁਣ।
ਉਹ ਕੱਢਣੀ ਆਪਾਂ ਬਾਹਰ ਜਿਹੜੀ। ਚੱਲ ਹੁਣ।
ਲਓ ਜੀ, ਸਰਪੰਚ ਖਰਚਾ ਬਹੁਤ ਕਰੀ ਜਾਂਦਾ, ਹੁਣ ਮਠਿਆਈ ਲੈਣ ਆ ਗਿਆ। ਬਾਬਾ, ਕਿਹੜੇ ਆ ਇਹ?
ਇਹ ਕਹਿੰਦੇ ਸੈਂਡਵਿਚ ਆ, ਪਰ ਵਿੱਚੋਂ ਕਰੀਮ ਕੱਢੀ ਆ।
ਉਹੀ ਸੈਂਡਵਿਚ, ਉਹੀ ਜਾਮਣਾ ਹੀ ਆ।
ਅੱਛਾ।
ਥੋੜਾ ਜਿਹਾ ਵੋਟਾਂ ਦਾ ਡਾਊਟ ਸੀਗਾ, ਕਹਿੰਦਾ ਤਾਂ ਵਿੱਚੋਂ ਕਢਾ ਤੀ ਆ।
ਹਾਂ, ਨਹੀਂ ਨਹੀਂ, ਕਹਿੰਦਾ ਸੈਂਡਵਿਚ ਹੀ ਚੱਲੂ ਅੱਜ, ਬੁਰਜੀਏ ਖੁਸ਼ ਕਰ ਦੇਣੇ ਆ।
ਵੀਰੇ ਭਾਜੀ ਦੇ ਸਮਾਨ ਹੁੰਦਾ ਪੂਰਾ ਹੱਥ।
ਉਹ ਤਾਂ ਸਰਪੰਚ ਤਾਂ ਕਹਿੰਦਾ ਸੀ ਬ੍ਰੈਡ ਪਕੌੜਾ ਵੀ ਕਰ ਦਈਏ, ਉਹ ਤਾਂ ਵੀਰਾ ਭਾਈ ਕਹਿੰਦਾ ਟਾਈਮ ਹੈ ਨਹੀਂ ਮੇਰੇ ਤੋਂ, ਵੀ ਤੂੰ ਥੋੜਾ ਹੀ ਕਰ ਲਾ ਅੱਜ ਕੋਈ ਨਾ। ਉਹ ਤਾਂ ਕਹਿੰਦਾ ਕੋਈ ਚੱਕਰ ਹੀ ਨਹੀਂ।
ਸਹੀ ਗੱਲ ਆ। ਅੱਜ ਚੱਲੂ ਮਠਿਆਈ, ਪਕੌੜਾ, ਸਭ ਕੁਛ। ਅੱਤ ਕਰਾਤੀ ਆ ਸੋਢੀ ਸਰਪੰਚ ਨੇ। ਮੱਥਾ ਟੇਕੂਗੇ?
ਸਾਫ਼ ਕੀਤੀ ਆ ਆਪਣੇ।
ਆ ਸੇਵਾ ਕੀਤੀ ਆ ਛਿੰਦੀ ਬਾਬੇ ਵੱਲੋਂ, ਸੇਵਾ ਕਰਾਈ ਗਈ ਆ, ਸਫਾਈ ਕਰਾਈ, ਯਾਨੀ ਕਿ ਸੇਵਾ ਨਹੀਂ ਕਰਾਈ।
ਨਾਲ ਮੌਜੂਦਾ ਪੰਚ ਸਾਹਿਬ ਸੀਗੇ।
ਆਪਣੇ ਵਾਰਡ ਨੰਬਰ 1 ਦੇ ਪੰਚ ਆ ਇਹ।
ਵੱਧ ਚੜ੍ਹ ਕੇ ਹਿੱਸਾ ਲਿਆ।
ਪੰਜ ਦੇ, ਪੰਜ ਦੇ।
ਹੈਂ, ਪੰਜ ਦੇ ਆ? ਅੱਛਾ।
ਚਲੋ ਜਿਹੜੇ
ਬਾਬਾ ਵੀ ਹੋ ਗਿਆ ਰੈਡੀ। ਕਰਦੇ ਆ ਆਪਾਂ।
ਚਾਰ ਹੋਇਆ, ਪੰਜ ਹੋਇਆ, ਹੁਣ ਤਾਂ ਪਿੰਡ ਦੇ ਹੀ ਆ।
ਸਹੀ ਆ, ਸਹੀ ਆ। ਲਓ ਜੀ, ਸ਼ੁਰੂ ਕਰਾਉਣ ਲੱਗੇ ਸਾਹਿਬ ਦਾ ਪਾਠ ਆ। ਆਪਣੇ ਸਰਪੰਚ ਸਾਹਿਬ ਚੜਾ ਰਹੇ ਆ ਰੁਮਾਲਾ ਸਾਹਿਬ।
ਬਾਬਾ ਜੀ, ਆਹ ਤੇ ਭੇਟਾ ਇਸ ਬੱਕਰੀ ਦਾ।
2100 ਰੁਪਏ ਭੇਟਾ।
ਇੱਥੇ ਹੀ 2100 ਹੀ ਆ।
5 ਸਾਲਾਂ ਤੋਂ ਲਾ ਗਿਆ। 5 ਸਾਲ ਹੋ ਗਏ 2100 ਰੁਪਏ ਕਰਦੇ ਨੂੰ।
ਆ ਕੋਈ ਨਾ ਦੇ ਵਿੱਚ।
ਕਰਾਉਂਦਾ ਵਿੱਚ।
ਸ੍ਰੀ ਵਾਹਿਗੁਰੂ ਜੀ ਕੀ ਫਤਿਹ, ਸ੍ਰੀ ਭਗਵਤੀ ਸਾਹਿਬ, ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ 10ਵੀਂ। ਪ੍ਰਥਮ ਭਗਵਤੀ ਸ੍ਰੀ ਗੁਰੂ ਨਾਨਕ ਦੇਵ ਧਿਆਏ, ਪੰਜਵੀਂ ਭਗਵਤੀ ਰਾਮਦਾਸ ਸਾਹਿਬ ਸਹਾਇ। ਅਰਜਨ ਹਰਗੋਬਿੰਦ ਨੂੰ ਸੰਤੋਖ ਸ੍ਰੀ ਹਰਿ ਰਾਏ, ਸ੍ਰੀ ਹਰਿ ਕ੍ਰਿਸ਼ਨ ਜੀ ਧਿਆਏ, ਸਭ ਸੰਗਤ ਸਾਹਿਬ ਦਸਵਾਂ ਪਾਤਸ਼ਾਹ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ, ਸਭ ਸੰਗਤ ਸਾਹਿਬ।
ਅੱਜ ਕੱਲ੍ਹ ਸੇਵਾ ਦੇ ਵਿੱਚ ਭਰਪੂਰ ਯੋਗਦਾਨ ਪਾ ਰਿਹਾ ਬਾਬਾ, ਕੁਛ ਚਾਹੁੰਦਾ ਲੱਗਦਾ ਆਉਣ ਵਾਲੇ ਟਾਈਮ ਲਈ। ਬਾਬਾ, ਧੂਪ ਲਾ ਦੇ, ਨਾਲ ਜੋਤ ਲਾ ਦੇ। ਅੱਛਾ, ਇੰਨੀਆਂ ਨਾ ਲਾ।
ਬਾਬਾ, ਇੱਕ ਹੀ ਲਾਈ।
ਯਾਰ, ਮੈਂ ਮੂੰਹ ਕੱਢ ਬੈਠਾ ਸੀਗਾ।
ਮੈਂ ਕਿਹਾ ਚਾਹੁੰਦਾ ਲੱਗਦਾ ਕੁਛ ਆਉਣ ਵਾਲੇ ਟਾਈਮ ਲਈ।
ਉਹ ਜਿੱਦਾਂ ਨਾ ਚਲੋ ਹੁੰਦੀਆਂ ਆਈਆਂ, ਪ੍ਰਮਾਤਮਾ ਸਾਰਿਆਂ ਨੇ ਕਹਿੰਦੇ ਨੇ ਬਾਬਾ ਨਾ ਲਾਈਂ।
ਮਨੋਕਾਮਨਾ।
ਯਾਰ, ਮੈਂ ਕਹਿ ਬੈਠਾ, ਮੂੰਹ ਕੱਢ ਬੈਠਾ ਮੈਂ।
ਨਾ ਲਾਈਂ।
ਜਿਨ ਕੇ ਰਖੇ ਉਪਰ ਤੂੰ ਸੁਆਮੀ, ਸੋ ਦੁਖ ਕੈਸਾ ਪਾਵੈ। ਮੋਹ ਨਾ ਜਾਣਾ ਮਾਇਆ ਮਦ ਮਾਤਾ, ਮਰਨਾ ਚੀਤ ਨਾ ਆਵੈ।
ਤਮੂ ਆ ਕੀ ਸਿਸਟਮ ਆ? ਆ ਮੁੰਡਾ ਬਾਹਰੋਂ ਆਇਆ ਕਿਤੇ?
ਨਹੀਂ, ਬਾਹਰੋਂ ਨਹੀਂ, ਇਹ ਹੁਣ ਉਹਨਾਂ ਨਾਲ ਰਲਾਤਾ ਜਿੱਦਾਂ ਆਪਾਂ।
ਹਰੇਕ ਕੰਮ ਦੇ ਟੋਕਾ ਟਕਾਈ ਕਰੀ, ਮੈਂ ਕਿਹਾ ਨਹੀਂ ਕਰਾਉਣਾ ਸੀ, ਨਾ।
ਇਹ ਨਕਲਾਂ ਨੁਕਲਾਂ ਤੇ ਜਾਣ ਲੱਗ ਪਿਆ।
ਸਾਈਡ ਬੈਗ ਵੱਡੇ ਆ ਗਏ।
ਦੁੱਧ ਜ਼ਿਆਦਾ ਪਾ ਲਿਆ, ਪਾਲਕ ਥੋੜ੍ਹੀ ਕਰ ਲਈ।
ਉਹ ਮੈਂ ਕਹਿੰਦਾ ਇਹ ਅਮਰੀਕਾ ਤੋਂ ਕੋਈ ਗਾਂਹ ਦੇਸ਼ ਤਾਂ ਨਹੀਂਗਾ ਕੋਈ?
ਨਹੀਂ, ਇਹ ਨਕਲਾਂ ਤੇ ਜਾਣ ਲੱਗ ਪਿਆ।
ਓਹੋ, ਤਾਂ ਇਹ ਸਾਈਡ ਬੈਗ ਤੇਰਾ? ਹਾਂ, ਮੰਮੀ ਤਾਂ ਤੇਰੀ ਆਈ ਵੀ ਨਹੀਂ। ਉਹਦੇ ਹੁਣ ਆਈ ਮੰਮੀ ਤਾਂ।
ਘਰ ਵਾਲੀ ਦਾ ਫੜਿਆ।
ਅੱਛਾ। ਲਓ ਵੀ, ਚੱਲਦਾ ਪ੍ਰੋਗਰਾਮ। ਉਹ ਡੈਡੀ ਵੀ ਆ ਰਿਹਾ ਇਹਦਾ।
ਵਿਛਾ ਦਈਏ, ਟਾਟ ਵਿਛਾ ਦਈਏ।
ਉੱਤੋਂ ਹੀ ਦੇਖੀ ਜਾਂਦਾ ਉਹ।
ਮੈਟ ਨਾ ਵਿਛਾਈਏ।
ਮੈਂ ਕਿਹਾ ਵਿਛਾ ਦਈਏ। ਪਤਾ ਪਾਸ ਹੋਇਆ ਕਿ ਫੇਲ?
80 ਚੋਂ 81।
ਕਿੰਨੇ ਨੰਬਰ ਆਏ?
ਕਿੰਨੇ?
80 ਚੋਂ 81 ਨੰਬਰ ਆਏ ਆ।
80 ਚੋਂ 81? ਇਹ ਮੈਂ ਕਹਿੰਦਾ ਸਾਇੰਟਿਸਟ ਬਣੂਗਾ।
ਨਹੀਂ, ਨਹੀਂ, ਤੂੰ ਉਹ ਗੱਲ ਤਾਂ ਸੁਣ, ਉਹ ਤੂੰ ਸਵੇਰੇ ਹੋਰ ਕੋਟ ਪਾਇਆ ਸੀ, ਸਵੇਰੇ ਕੋਟ ਹੋਰ ਪਾਇਆ ਸੀ। ਉਹ ਜਸਕਰਨ ਨੂੰ ਉਲਾਂਭੇ ਦੇਣੇ ਪੈਣੇ, ਕੋਟ ਇੱਕ ਭੇਜ ਦੇਣਾ, ਸਾਰੇ ਕੋਟ ਖਰਾਬ ਕਰ ਲੈਣੇ।
ਪ੍ਰੋਗਰਾਮ ਚੱਲ ਰਿਹਾ ਜੋਰਾਂ ਤੇ। ਕਰਤੇ ਪਕੌੜੇ ਕੱਚੇ। ਇੱਧਰ ਭੁੱਖ ਲੱਗੀ ਆ, ਬੱਸ ਨਹੀਂ ਚੱਲਦਾ। ਬਾਬੇ ਦੇ ਦੋ ਪੈਕਟ ਗਿਰੀ ਪਕੌੜਾ ਖਾ ਗਿਆ।
ਲੋ ਜੀ ਮਿੱਤਰੋ, ਸਾਡਾ ਇੱਧਰ ਬਲੌਗਰ ਸਾਹਿਬ ਲੱਗਾ ਸੇਵਾ ਕਰਨ, ਚਾੜ੍ਹਿਆ ਕੰਮ ਤੇ। ਚਾਹ ਪਕੌੜਿਆਂ ਦਾ ਲੰਗਰ ਪਿਆ ਚੱਲ ਤੇ ਸੰਗਤ ਛਕ ਰਹੀ ਆ, ਰੌਣਕ ਲੱਗੀ ਆ ਪੂਰੀ। ਤੇ ਪਿੰਡ ਆਪਣਾ ਛੋਟਾ ਹੀ ਆ, ਇੰਨਾ ਵੱਡਾ ਨੀਗਾ, 300 ਵੋਟ ਹੀ ਆ ਸਾਰੇ ਪਿੰਡ ਦੀ। ਕਿੱਦਾਂ ਫੇਰ?
ਠੀਕ ਆ, ਮੈਂ ਕਿਹਾ ਸੇਵਾ ਕਰ ਲਈਏ।
ਕੌਣ ਕਿਹਾ?
ਆਪ ਆਪਣੇ ਆਪ ਨੂੰ ਕਿਹਾ ਮੈਂ।
ਅੱਛਾ, ਵੀ ਪੁੱਠੇ ਸਿੱਧੇ ਕੰਮ ਕੀਤੇ ਸਹੀ ਹੋ ਜਾਣਗੇ, ਹੈਂ?
ਨਹੀਂ, ਨਹੀਂ, ਪੁੱਠੇ ਸਿੱਧੇ ਨਹੀਂ, ਇਹ ਤਾਂ ਸੇਵਾ ਕਰਨੀ ਚਾਹੀਦੀ। ਹੁਣ 2 ਕੁ ਸਾਲ ਹੀ ਛੱਡੀ ਸੀ।
ਅੱਛਾ, ਸ਼ੁਰੂ ਕੀਤੀ ਅੱਜ। ਹਾਂ, ਸਾਡੇ ਪੰਚ ਸਾਹਿਬ ਜਿੱਦਾਂ ਹਨਾ, ਇਹਨਾਂ ਨੂੰ ਗੁੱਸਾ ਬਹੁਤ ਆਉਂਦਾ ਤੇ ਕੰਮ ਜਿੱਦਾਂ ਘੱਟ ਤੇ ਦਾਬਾ ਜ਼ਿਆਦਾ ਪਾਉਂਦੇ ਹੁੰਦੇ ਆ। ਕੋਈ ਵਿਆਹ ਦਾ ਪ੍ਰੋਗਰਾਮ ਹੋਵੇ, ਕੋਈ ਹਨਾ ਏਦਾਂ ਪ੍ਰੋਗਰਾਮ ਹੋਵੇ, ਪਰ ਹੁੰਦੇ ਮੂਹਰੇ ਆ ਇਹ, ਦਾਬਾ ਇਹਨੇ ਜ਼ਿਆਦਾ ਪਾਉਣਾ, ਹਰੇਕ ਨੂੰ ਗਾਲਾਂ ਕੱਢੀ ਜਾਣੀਆਂ ਤੇ ਉਹ ਦਬਕੇ ਤੋਂ ਕੰਮ ਲੈਂਦੇ। ਹਾਂ, ਚੱਲ ਆ ਕਿ ਤੂੰ ਵੀ ਕੱਢਿਆ ਗੇੜਾ, ਦਬਕੇ ਕਰਨ ਵਾਲੇ ਕੰਮ ਕਰੀ ਜਾਂਦਾ ਤੂੰ ਵੀ।
ਉਧਰ ਬੈਠੇ ਨਹੀਂ ਹਲੇ ਬੁੜੀਆਂ।
ਆ ਵੀ ਸਾਡੇ ਪਿੰਡ ਦਾ ਹੀ ਆ ਜਿੱਦਾਂ ਨਾ ਵੋਟਰ, ਤੇ ਆਪਾਂ ਨੇ ਤਾਂ ਵੋਟਾਂ ਤੇ ਪੂਰੀ ਸਪੋਰਟ ਕੀਤੀ ਇਹਨੇ, ਪਰ ਇਹ ਵੀ ਤਾਂ ਬਹੁਤ ਉਂਗਲੀਆਂ ਜਿਹੀਆਂ ਖੜੀਆਂ ਕਰਦਾ ਏਦਾਂ। ਏਦਾਂ ਢਿੱਡ ਕੱਢ ਕੇ ਤੇ ਕੁਰਸੀ ਤੇ ਨਾ ਢਿੱਡ ਕੱਢ ਕੇ ਬਹਿ ਜਾਂਦਾ ਹੁੰਦਾ ਤੇ ਲੱਤ ਵੀ ਤਾਂ ਚੱਕ ਲੈਂਦਾ। ਏਦਾਂ ਪਹਾੜਾਂ ਚੱਕ ਕੇ ਕੁਰਸੀ ਵੀ ਤੋੜ ਕੇ ਆ ਜਾਂਦਾ ਚੇਤਾ। ਤੇ ਹੁਣ ਏਦਾਂ ਆ, ਖਾ ਪੀ ਲਿਆ?
ਮੈਂ ਸੇਵਾ ਕਰਦਾ, ਚੱਲ ਜਾ ਉੱਧਰ।
ਸੇਵਾ ਲੈ, ਬਹਿ ਕੇ ਕਿਹੜੀ ਸੇਵਾ ਕਰਦਾ?
ਮੇਰੀ ਆ, ਮੈਂ ਮੇਰਾ ਇੱਕ ਵੀ
ਇਹ ਏਦਾਂ ਆ ਬੰਦੇ ਦੇਖ ਲੈ, ਏਦਾਂ ਕੋਲ ਥਾਂ ਰੱਖਣਾ, ਜੋ ਢਿੱਡ ਨੂੰ ਮਾੜਾ ਸਾਹ ਆਏ, ਨਾਲੇ ਫੇਰ ਖਾਣ ਲੱਗ ਪੈਣਾ।
ਸੇਵਾ ਕਰਦਾ ਹੈ, ਕਾਹਨੂੰ ਬੇਸ਼ਰਮਾ, ਉਹ ਦੇਖਦਾ ਇੱਕ ਵੀ ਬੋਤਲ ਕਿਸੇ ਕੋਲ।
ਭਾਂਡਾ ਖਟਾਈ ਚੱਲੀਏ।
ਲਓ ਜੀ, ਪ੍ਰੋਗਰਾਮ ਦੀ ਹੋ ਗਈ ਸਮਾਪਤੀ। ਇੱਧਰ ਗੋਰੀਆਂ ਮੇਮਾਂ ਦਾ ਚਹੇਤਾ।
ਕਾਲੇ ਨੂੰ ਮਜ਼ਾ ਆ ਗਿਆ ਅੜਕੇ।
ਹੈਂ? ਆ ਗਿਆ ਅੜਿੱਕੇ ਆਖਰੀ 'ਚ, ਇਹਨੂੰ ਹੀ ਵਰਤਾਉਣਾ ਪੈਣਾ ਆ, ਸਮਾਪਤੀ ਇਹਨੂੰ ਹੀ ਕਰਨੀ ਪੈਣੀ ਆ।
ਲੱਗਦਾ ਢੱਕਣ ਡੋਲ ਡੋਲਦੀ ਚਾਹ। ਉਹ ਚਾਹ ਇੰਨੀ ਆ।
ਇੱਧਰ ਸਰਪੰਚ ਦੇ ਭਾਰ ਪਾਇਆ ਆ, ਹੁਣੇ ਭਾਰ ਪੈ ਗਿਆ ਸਰਪੰਚ ਦੇ। ਇੱਧਰ ਵੀ ਅੰਕਲ ਜੀ ਵੀ ਬੈਠੇ ਆ, ਗੁੱਸੇ 'ਚ ਆ ਥੋੜ੍ਹੇ ਜਿਹੇ।
ਅੱਖਾਂ ਪਾ ਦਈਏ, ਆਪੇ ਹੀ ਵੰਡ ਲਓ ਤੁਸੀਂ ਸਾਰੇ ਜਣੇ।
ਲੜਾਈ ਹੋ ਜਾਂਦਾ ਫੇਰ ਸਰਪੰਚ ਆ, ਤੈਨੂੰ ਫੇਰ ਫੈਸਲਾ ਕਰਾਉਣਾ ਪੈਣਾ, ਹੁਣੇ ਵੰਡ ਦੇ।
ਇੰਨੀ ਚਾਹ ਵੀ ਨਹੀਂ ਹੋਣੀ, ਚਾਹ ਜਾਂ ਏਦਾਂ ਕਰੋ, ਅੱਧੇ ਘੰਟੇ ਜਾ ਕੇ ਗੁਰਦੁਆਰੇ ਲੈ ਆਓ, ਚਾਹ ਬਚੀ ਸੀ।
ਬਾਬਾ, ਸਾਰਿਆਂ ਦੇ ਹਿਸਾਬ ਨਾਲ ਪਾਈਂ।
ਬਾਬਾ ਦੱਬੀ ਜਾਂਦਾ, ਇੱਕ ਹੁਣ ਪਹਿਲਾਂ ਜ਼ਿਆਦਾ ਪਾਤੀ ਆ, ਉਹਨੇ ਚੱਕ ਕੇ ਲੈ ਜਾਓ ਉਹਨੇ।
ਸਰਪੰਚ ਭਾਰ ਇੰਨਾ ਨਹੀਂ ਚੱਕ ਸਕਦਾ।
ਆ ਜਾ, ਪਕੌੜੇ ਪਵਾਓ ਬਈ।
इसमें चाय पाना।
ਫਿਰ ਬਸ ਸਾਰਿਆਂ ਨੇ ਪਹਿਲਾਂ ਪਵਾ ਲਏ ਥੋੜੇ, ਬਾਅਦ ਚ ਵਾਰ ਵਾਰ ਫੇਰ ਪਵਾ ਲਏ ਪਾਰਟੀ।
ਚਾਹ ਪਕੌੜਾ ਭਾਂਡਾ ਲਿਆਓ, ਚਾਹ ਪਕੌੜਾ ਖਟਿਆਈ ਕੇ ਲਈ ਚਾਹ ਪਕੌੜਾ।
ਏਦਾਂ ਸਰਪੰਚ ਹੱਥ ਹਿਸਾਬ ਨਾਲ ਹੀ ਰੱਖੀ।
ਬਸ ਬਾਅਦ ਚ, ਬਾਅਦ ਚ। ਇੱਕੋ ਵਾਰੀ ਸਾਰਿਆਂ ਨੂੰ।